ਜਿਹੜਾ ਉਦੋਂ ਕਰਜ਼ਾ ਚੜਿਆ ਨਾਲੇ ਕਰਜ਼ਾ ਚੜ ਲਿਆ ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ ਉਹਨਾਂ ਵਾਸਤੇ ਸੁਭਾਵਨਾਕ ਕਿ ਬਸਟ ਉਹਨਾਂ ਵਾਸਤੇ ਆਊਗਾ ਇਹਨਾਂ ਦਾ ਤਾਂ ਅਜੇ ਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਹੋਆ ਸਰਹਾਨਾ ਕਿੱਦੜਾ ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ ਸੋ ਇਹਨਾਂ ਦੀਆਂ ਇਹਨਾਂ ਦੀਆਂ ਦਾ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ ਕੋਈ ਕੋਈ ਕਹਿੰਦਾ ਇਹ ਸਿਰਫ ਖਾਦੀ ਪਲਾ ਬਣਾ ਰਹੇ ਨੇ ਪਿੰਡਾਂ ਦੇ ਛੱਪੜ ਛੱਪੜ ਤਾਂ ਤਿੰਨ ਸਾਲਾਂ ਚ ਤਾਂ ਨਹੀਂ ਹੋਏ ਇਹ ਤਾਂ ਪ੍ਰਾਣੇ ਨੇ ਛੱਪੜਾਂ ਦੀ ਜਿਹੜੀ ਕਾਇਆ ਕਲਪ ਕੀਤੀ ਜਾ ਰਹੀ ਆ ਨਹੀਂ ਮੈਂ ਮੰਨ ਮੈਂ ਤੁਹਾਡੇ ਨਾਲ ਐਗਰੀ ਨਹੀਂ ਆ ਬਿਲਕੁਲ ਐਗਰੀ ਨਹੀਂ ਆ ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਦਾ ਹੈ ਨਹੀਂ ਕਮਾਓ ਅਰਹ ਕਰ ਦੋ ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨੇ ਸਾਰਾ ਕੁਝ ਕਰਨੀਆਂ ਦੱਸਣਾ ਚਾਹਣਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ ਹੈ ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਬ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਬ ਪੱਟੇ ਹੋਏ ਸੀ ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਗਈ ਗਈਆਂ ਜਿਹੜਾ ਉਦੋਂ ਕਰਜ਼ਾ ਚੜਿਆ ਨਾਲੇ ਕਰਜ਼ਾ ਚੜ ਲਿਆ ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਾ ਗਿਆ ਔਰ ਇਹ ਬਸਟਾ ਜਿਹੜਾ ਸਭ ਦੇ ਵਾਸਤੇ ਹੋਊਗਾ ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂਆ ਲੱਖਾਂ ਰੁਪਿਆ ਲੱਗ ਜਾਂਦਾ ਹੈ ਹੈਲਥ ਤੇ ਬਸ ਟਾਊਨ ਦੀ ਸੁਭਾਵਨਾ ਹੈ ਔਰ ਐਜੂਕੇਸ਼ਨ ਤੇ ਆਉਣ ਦੀ ਸੁਭਾਵਨਾ ਹੈ ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਕਿ ਨਸ਼ਾ ਬਹੁਤ ਹੈ ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ ਉਹਨਾਂ ਵਾਸਤੇ ਸੁਭਾਵਨਾ ਕਿ ਬਸਟ ਉਹਨਾਂ ਵਾਸਤੇ ਆਊਗਾ ਸੋ ਉਮੀਦ ਹੈ ਜਿਹੜਾ ਬਸਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ ਜਿਹਦਾ ਸਭ ਨੂੰ ਫਾਇਦਾ ਹੋਊਗਾ ਜਿਹੜਾ ਮੇਰੇ ਸਾਹਿਬ ਹੁਣੇ-ਹੁਣੇ ਪ੍ਰਗਟ ਸਿੰਘ ਜੀ ਸਿਗੇ ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਹੋਰ ਚੱਲੇ ਵੀ ਡਲੇ ਪੈਣ ਲਈ ਐ ਬਸ ਡਲਾ ਤੋ ਡਲਾ ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਵੇਂ ਆ ਕੀ ਗੱਲਬਾਤ ਹੈ ਇਹ ਕੱਲੀਆਂ ਗੱਲਾਂ ਕਰਨ ਜੋਗੇ ਨੇ ਅਸੀਂ ਲੋਕਾਂ 'ਚ ਰਹਿਣਾ ਹਮੇਸ਼ਾ ਲੋਕਾਂ 'ਚ ਰਹਿਨੇ ਆ ਔਰ ਲੋਕਾਂ ਲੋਕਾਂ ਦਾ ਪਿਆਰ ਹੈ ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਨੇ ਹਰ ਟਾਈਮ ਤਾਂ ਲੋਕਾਂ 'ਚ ਤਾਂ ਕੋਈ ਨਹੀਂ ਜਦੋਂ ਇਲੈਕਸ਼ਨ ਆਊਗਾ ਉਦੋਂ ਪਤਾ ਲੱਗੂ ਕੀ ਭਾਵੇਂ ਇਕਦਿਆ ਇਨਾਂ ਦਾ ਤਾਂ ਹਜੇ ਇਹ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਸਰਾਨਾ ਕਿੱਧਰ ਹੈ ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ ਕੋਈ ਕੋਈ ਕਹਿੰਦਾ ਇਹ ਸਿਰਫ ਖਾਬੀ ਪਲਾ ਬਣਾ ਰਹੇ ਨੇ ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ ਨਾ ਬਣੇ ਕੱਲ ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ ਕਿਉਂਕਿ ਇੱਕ ਵੀ ਸੀਟ ਨਾ ਆਉਣੀ ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ ਤਾਂ ਕੀ ਦਰਸਾਉਂਦੀ ਆ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ ਤੁਸੀਂ ਗੱਲਾਂ-ਗੱਲਾਂ 'ਚ ਤੁਸੀਂ ਦੇਖਿਆ ਨਾ ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ 850 ਦੇ ਕਰੀਬ ਕਲੀਨ ਜਿਹੜੇ ਆਮ ਆਦਮੀ ਕਲੀਨਿਕ ਖੋਲੇ ਨੇ ਜਿਹੜੇ ਸਕੂਲ ਨੇ ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ ਪਿੰਡਾਂ ਦੇ ਛੱਪੜ ਛੱਪੜ ਤਾਂ 3 ਸਾਲਾਂ 'ਚ ਤਾਂ ਨਹੀਂ ਹੋਏ ਇਹ ਤਾਂ ਪੁਰਾਣੇ ਨੇ ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਆ ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਿਆ ਇਹ ਪੰਜਾਬ ਦੇ ਲੋਕਾਂ ਦੀ ਖਿੱਤ ਚਾਹੁੰਦੇ ਸਭ ਤੋਂ ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ ਕੁਲਜੀਤ ਰੰਧਾਵਾ ਕੁਲਵੰਤ ਸਿੰਘ ਇਸ ਤੋਂ ਇਲਾਵਾ ਲਾਜੀਤ ਅਸਰ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਚੇਅਰ ਨਹੀਂ ਨਹੀਂ ਮੈਂ ਮੈਂ ਉਹੀ ਨਹੀਂ ਮੈਂ ਮੈਂ ਦਾ ਦੇਖੋ ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ ਚ ਰੱਖੇ ਨੇ ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ ਅਸੀਂ ਨਹੀਂ ਸਰ ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ ਨਹੀਂ ਮੈਂ ਮੰਨ ਮੈਂ ਤੁਹਾਡੇ ਨਾਲ ਇਕ ਰਹੀ ਹਾਂ ਬਿਲਕੁਲ ਗਰੀਆ ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਦਾ ਹੈ ਨਹੀਂ ਕਮਾਓ ਵਾਰੋ ਕਰ ਦੋ ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨੇ ਸਾਰਾ ਕੁਝ ਕਰਨੀਆਂ ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀਆਂ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ ਕੋਈ ਤਨਖਾਹਾਂ ਵੀ ਦੇਣੀਆਂ ਨੇ ਕੋਤੂ ਬਾਅਦ ਚ ਧਰਨੇ ਲਵਾਈ ਜਾਂਦੇ ਨੇ ਸਮਝ ਜੀ ਜੀ ਕਿ ਤੁਸੀ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ ਵੀ ਨਹੀਂ ਦੇਖੋ ਦੇਖੋ ਇੱਕ ਵਿਭਾਗ ਹੁੰਦਾ ਉਹ ਕੁਝ ਲੋਕਾਂ ਨੂੰ ਲੋਡ ਹੁੰਦੀ ਆ ਇੱਕ ਵਿਭਾਗ ਹੁੰਦਾ ਉਹ ਹਰ ਇੱਕ ਨੂੰ ਲੋਡ ਪੈਂਦੀ ਆ ਬਿਮਾਰ ਨਰਪਿੰਦਰ ਵੀ ਹੁੰਦਾ ਤੁਸੀਂ ਸਾਰੇ ਬਿਮਾਰ ਹੋਨੇ ਆਪਾਂ ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ ਜੋਸ਼ੀ ਸਾਹਿਬ ਤੁਸੀਂ ਵੀ ਬਿਮਾਰ ਹੋਨੇ ਹੋ ਪ੍ਰੈਸ ਕਰਕੇ ਇਹ ਪ੍ਰੈਸ਼ਰ ਰਹਿੰਦਾ ਸੋ ਇਸ ਕਰਕੇ ਸਰਕਾਰ ਜਿਹੜੀ ਆਵਾ ਦੀ ਪਾਰਟੀ ਦੀ ਸਰਕਾਰ ਹੈ ਉਹ ਬਹੁਤ ਵਧੀਆ ਵਸਟ ਵੀ ਲੈ ਕੇ ਔਰ ਲੋਕ ਹਿੱਤ ਦਾ ਵਸਟ 400 400 ਮੈਡੀਕਲ ਅਫਸਰ ਰੱਖੇ ਸੀ 218 ਨੇ ਜੁਆਇਨ ਕੀਤਾ ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ ਆ ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ ਕੋਈ ਦੇਖੋ ਮੇਰੇ ਲਈ ਤਾਂ ਕੋਈ ਹਜੇ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ ਜੇ ਕੋਈ ਤੁਹਾਡੇ ਲਈ ਆਇਆ ਮੈਨੂੰ ਦੱਸੋ ਨਹੀਂ ਦੇਖੋ ਮੈਂ ਹਜੇ ਤੱਕ ਕੋਈ ਨਹੀਂ ਦੇਖਿਆ ਕੋਈ ਤੁਹਾਡੇ ਲਈ ਆਵੇ ਤੂੰ ਮੇਰਾ ਭਰਾ ਹੈ ਛੋਟਾ ਭਰਾ ਹੈ ਗਾਲੀ ਕੋ